ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਆਪਣੇ ਪਹੁੰਚ ਗਏ ਆਂ ਪੰਜਾਬ ਤੇ ਆਪਣਾ ਸ਼ਹਿਰ ਡੇਰਾ ਬਾਬਾ ਨਾਨਕ ਤੇ ਆ ਗਏ ਆਂ ਆਪਣੇ ਅੱਜ ਖੇਤਾਂ ਵਿੱਚ। ਤੇ ਵਧੀਆ ਰਿਹਾ ਸਫ਼ਰ ਦੁਬਈ ਦਾ ਘੁੰਮ ਕੇ, ਬਹੁਤ ਵਧੀਆ ਲੱਗਾ ਦੁਬਈ ਘੁੰਮ ਕੇ। ਤੇ ਬਹੁਤ ਕੁਝ ਦੇਖਿਆ ਦੁਬਈ 'ਚ, ਬੁਰਜ ਖਲੀਫਾ, ਬਹੁਤ ਦੁਬਈ ਦੀਆਂ ਸੜਕਾਂ ਜਿੱਦਾਂ ਬਹੁਤ ਹੀ ਜ਼ਿਆਦਾ ਸਾਡੇ ਨਾਲ ਤੋਂ, ਪੰਜਾਬ ਨਾਲੋਂ ਤੇ ਅਜੇ ਬਹੁਤ ਹੀ ਜ਼ਿਆਦਾ ਅੱਗੇ ਆ। ਪਰ ਆਹ ਚੀਜ਼ਾਂ ਜਿਹੜੀ ਹਰਿਆਲੀ ਆ ਨਾ ਪੰਜਾਬ ਦੀ, ਆਹ ਚੀਜ਼ਾਂ ਨਹੀਂ ਲੱਭਦੀ। ਬਸ ਮੈਂ ਦੇਖਿਆ ਆਪਣੇ ਉੱਥੇ ਪੰਜਾਬੀ ਮੁੰਡੇ ਵੀ ਜਿਹੜੇ ਕੰਮ ਕਾਰ ਕਰਦੇ ਆ, ਬਸ ਰੁਜ਼ਗਾਰ ਕਰੋਂ ਉਹ ਆਪਣੇ ਮਾਲ ਖਾਂਦੇ ਆ, ਨਹੀਂ ਤੇ ਹੋਰ ਸਾਡਾ ਪੰਜਾਬ ਕਿਸੇ ਗੱਲੋਂ ਘੱਟ ਨਹੀਂ ਆ। ਤੇ ਵਧੀਆ ਰਿਹਾ ਆਪਣਾ, ਠੀਕ ਠਾਕ 20-25 ਦਿਨ ਲਾ ਆਏ ਆ ਤੇ ਘੁੰਮ ਫਿਰ ਲਿਆ। ਤੇ ਉੱਧਰ ਦੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਆ, ਉੱਧਰ ਲੋਕ ਤੇ ਵੈਸੇ ਸੁਭਾਅ ਤੇ ਠੀਕ ਆ, ਚੰਗੇ ਆ। ਤੇ ਸਭ ਵਧੀਆ ਰਿਹਾ ਟੂਰ। ਤੇ ਆ ਗਏ ਆ ਹੁਣ ਆਪਣੇ ਪੰਜਾਬ। ਤੇ ਨਾਲ ਹੀ ਸਾਡੇ ਸ਼ਹਿਰ ਡੇਰਾ ਬਾਬਾ ਨਾਨਕ ਮੇਲਾ ਸ਼ੁਰੂ ਹੋਣ ਲੱਗਾ ਬਾਬੇ ਚੋਲਾ ਸਾਹਿਬ ਦਾ। ਚੋਲਾ ਸਾਹਿਬ ਦਾ ਮੇਲਾ ਸ਼ੁਰੂ ਹੋਣ ਲੱਗਾ ਤੇ ਤੁਹਾਨੂੰ ਉਹਦੀ ਵੀਡੀਓ ਬਣਾ ਕੇ ਦਿਖਾਵਾਂਗੇ ਤੇ ਸਾਰੀ ਅਪਡੇਟ ਕਰਾਂਗੇ। ਤੇ ਨਾਲ ਹੀ ਬਾਰਡਰ ਤੇ ਜਾਵਾਂਗੇ ਕਰਤਾਰਪੁਰ ਵਾਲੇ ਤੇ ਪਾਕਿਸਤਾਨ। ਤੇ ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ। ਨਵਾਂ ਨਵਾਂ ਚੈਨਲ ਬਣਾਇਆ ਵਾ ਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ। ਤੇ ਹੁਣ ਆਉਣ ਵਾਲੀਆਂ ਵੀਡੀਓ ਸਾਡੀਆਂ ਜਿਹੜੀਆਂ ਹੋਣਗੀਆਂ ਨਾ, ਉਹ ਚੋਲਾ ਸਾਹਿਬ ਦੇ ਮੇਲੇ ਤੇ ਹੋਣਗੀਆਂ। ਓਕੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਾਡੇ ਹੁਣ ਆਏ ਖੇਤਾਂ 'ਚ, ਦੇਖੋ ਕਿੰਨੇ ਸੋਹਣੇ ਸੋਹਣੇ ਫੁੱਲ ਖਿੜੇ ਹੋਏ ਨੇ ਸਰ੍ਹੋਂ ਦੇ। ਤੇ ਨਾਲ ਅਸੀਂ ਇੱਕ ਗੰਦਲ ਤੋੜ ਲਈ ਆ, ਖਾਂਦੇ ਆਂ, ਕਿਉਂਕਿ ਇਹ ਚੀਜ਼ਾਂ ਉੱਥੇ ਤੇ ਦੇਖਣ ਨੂੰ ਮਿਲੀਆਂ ਨਹੀਂ, ਉੱਥੇ ਸਿਰਫ ਰੰਬਲ ਹੀ ਮਿਲਦੀ ਸੀ। ਸ਼ਹਿਰ ਤੋਂ ਬਾਹਰ ਜਾਂਦੇ ਹਾਂ ਤੇ ਰੰਬਲ, ਸ਼ਹਿਰ ਜਾਂਦੇ ਹਾਂ ਤੇ ਬਿਲਡਿੰਗਾਂ ਹੀ ਬਿਲਡਿੰਗਾਂ। ਤੇ ਆਹ ਚੀਜ਼ਾਂ, ਖੁੱਲ੍ਹਾ ਮਾਹੌਲ ਨਹੀਂ ਹੈਗਾ ਦੁਬਈ 'ਚ, ਦੇਖੋ। ਬਾਕੀ ਇਹ ਆ, ਘੁੰਮਣ ਫਿਰਨ ਲਈ ਵਧੀਆ ਵਾ, ਕੰਮ ਕਾਰ ਕਰਨ ਵਾਸਤੇ ਵੀ ਵਧੀਆ ਵਾ ਦੁਬਈ। ਤੇ ਚਲੋ, ਅਸੀਂ ਤੇ ਆਪਣਾ ਘੁੰਮਣਾ ਫਿਰਨ ਜਾਣਾ ਸੀ, ਘੁੰਮ ਫਿਰ ਕੇ ਆ ਗਏ ਆਂ। ਅਸੀਂ ਤੇ ਆਪਣੇ ਆ ਗਏ ਆਂ ਪੰਜਾਬ 'ਚ, ਆਪਣਾ ਪਿੰਡ ਤਲਵੰਡੀ Goraya, ਡੇਰਾ ਬਾਬਾ ਨਾਨਕ। ਤੇ ਸਾਡੇ ਜਿੰਨੇ ਅਗਲੇ ਵਲੌਗ ਹੋਣਗੇ, ਮੇਲੇ ਤੇ ਹੋਣਗੇ। ਚੋਲੇ ਸਾਹਿਬ ਦਾ ਮੇਲਾ ਆ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ। ਤੇ ਉਹ ਤੇ ਵਲੌਗ ਬਣਾ ਕੇ ਪਾਵਾਂਗੇ, ਤੁਹਾਨੂੰ ਸਾਰੇ ਵੀਡੀਓ ਵਿਖਾਵਾਂਗੇ ਮੇਲੇ ਦੀਆਂ। ਤੇ ਠੀਕ ਹੈ ਜੀ, ਦੇਖੋ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਫੁੱਲ ਖਿੜੇ ਹੋਏ ਨੇ, ਕਿੰਨੀ ਹਰਿਆਲੀ, ਸ਼ਾਂਤੀ ਕਿੰਨੀ ਹੈ। ਉੱਥੇ ਤੇ ਪਤਾ ਹੀ ਨਹੀਂ ਗੱਡੀਆਂ ਕਿੰਨੀਆਂ ਕੁ ਚੱਲਦੀਆਂ ਸੜਕਾਂ ਤੇ, ਤੇ ਪਤਾ ਹੀ ਨਹੀਂ ਲੱਗਦਾ ਕਿਹੜੀ ਆਈ ਕਿਹੜੀ ਗਈ। ਇੱਥੇ ਸ਼ਾਂਤੀ ਸ਼ਾਂਤੀ ਹੋਈ ਪਈ ਹੈ। ਤੇ ਆਉਣ ਵਾਲੀਆਂ ਵੀਡੀਓ ਜਿਹੜੀਆਂ ਸਾਡੀਆਂ ਹੋਣਗੀਆਂ, ਉਹ ਚੋਲਾ ਸਾਹਿਬ ਦੇ ਮੇਲੇ ਤੇ ਹੋਣਗੀਆਂ ਜੀ। ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।